ਹੈਲੋ, ਸਲਾਮ, ਨਮਸਤੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਹਾਂ ਤੁਹਾਡਾ ਹੋਸਟ Parminder Singh. Millet Mantra YouTube channel ਤੇ ਤੁਹਾਡਾ ਸਵਾਗਤ। ਅੱਜ ਆਪਾਂ ਕੋਧਰੇ ਦਾ ਪੋਹੇ ਨੂੰ ਪਕਾਵਾਂਗੇ। ਕੋਧਰੇ ਦੇ ਫਲੇਕਸ 200 ਗ੍ਰਾਮ ਦੀ ਪੈਕਿੰਗ ਵਿੱਚ ਮਿਲ ਜਾਣਗੇ। ਇਸ ਲਈ ਕੀ ਸਮੱਗਰੀ ਚਾਹੀਦੀ ਹੈ, ਕਿਵੇਂ ਬਣਾਉਣਾ ਹੈ ਤੇ ਜੇ ਤੁਸੀਂ ਖਰੀਦਣਾ ਚਾਹੁੰਦੇ ਹੋ ਤਾਂ milletmantra.shop ਤੇ ਚੈੱਕ ਕਰੋ। ਕੋਧਰੇ ਦੇ ਪੋਹੇ ਨੂੰ ਬਣਾਉਣ ਲਈ ਸਮੱਗਰੀ ਵਿੱਚ ਕੋਧਰੇ ਦੇ ਫਲੇਕਸ ਲਏ ਨੇ ਇੱਕ ਕਟੋਰੀ, ਰਾਈ, ਕੱਟਿਆ ਪਿਆਜ਼, ਉਬਾਲੇ ਆਲੂ ਤੇ ਮਟਰ, ਹਰੀਆਂ ਮਿਰਚਾਂ, ਮੂੰਗਫਲੀ, ਨਮਕ ਤੇ ਹਲਦੀ ਤਿਆਰ ਹੈ। ਕੋਧਰੇ ਦਾ ਪੋਹਾ ਬਣਾਉਣ ਲਈ ਸਾਰੀ ਸਮੱਗਰੀ ਤਿਆਰ ਹੈ। ਚੁੱਲ੍ਹਾ ਬਾਲ ਲਿਆ, ਕੜਾਹੀ ਨੂੰ ਥੋੜ੍ਹਾ ਗਰਮ ਕਰਨਾ ਸ਼ੁਰੂ ਕੀਤਾ ਤੇ ਨਾਲ ਹੀ ਦੇਸੀ ਘਿਓ ਪਾ ਦਿੱਤਾ। ਫਿਰ ਰਾਈ ਤੇ ਹਰੀਆਂ ਮਿਰਚਾਂ ਨੂੰ ਪਾ ਕੇ ਦੋਵਾਂ ਨੂੰ ਸੇਕ ਲਵਾਇਆ। ਮੋਟਾ ਕੱਟਿਆ ਹੋਇਆ ਪਿਆਜ਼ ਵੀ ਪਾ ਦਿਓ। ਫਿਰ ਉਬਾਲ ਕੇ ਰੱਖੇ ਹੋਏ ਆਲੂ ਤੇ ਮਟਰਾਂ ਨੂੰ ਪਾ ਦਿਓ।
ਜਦੋਂ ਵੀ ਪੋਹੇ ਨੂੰ ਬਣਾਇਆ ਜਾਂਦਾ ਹੈ ਤਾਂ ਉਹਨੂੰ ਪਹਿਲਾਂ ਪਾਣੀ ਨਾਲ ਧੋਤਾ ਜਾਂਦਾ ਹੈ ਤੇ ਤੁਸੀਂ ਇਹਨਾਂ ਨੂੰ ਵੀ ਪਾਣੀ ਵਿੱਚੋਂ ਇੱਕ ਵਾਰੀ ਕੱਢ ਸਕਦੇ ਹੋ, ਜਾਂ ਜਿਸ ਤਰ੍ਹਾਂ ਅਸੀਂ ਕੀਤਾ ਹੈ, ਪਕਾਉਣ ਵੇਲੇ ਵੀ ਕੜਾਹੀ ਵਿੱਚ ਪਾਣੀ ਦਾ ਥੋੜ੍ਹਾ ਜ਼ਿਆਦਾ ਧਿਆਨ ਰੱਖ ਕੇ ਇਸ ਨੂੰ ਬਿਨਾਂ ਭਿਉਂਤੇ ਵੀ ਪਕਾ ਸਕਦੇ ਹੋ। ਪਿਆਜ਼ ਨੂੰ ਹਲਕਾ ਸੁਨਹਿਰੀ ਹੋਣ ਤੱਕ ਪਕਾਓ। ਪਿਆਜ਼ ਦੇ ਹਲਕੀ ਸੁਨਹਿਰੇ ਰੰਗ ਤੋਂ ਅੰਦਾਜ਼ਾ ਹੋ ਜਾਊਗਾ। ਪਿਆਜ਼ ਦੇ ਹਲਕੇ ਸੁਨਹਿਰੀ ਰੰਗ ਤੋਂ ਅੰਦਾਜ਼ਾ ਲੱਗ ਜਾਂਦਾ ਹੈ। ਆਲੂ ਤੇ ਮਟਰਾਂ ਨੂੰ ਵੀ ਹੁਣ ਚੰਗੀ ਤਰ੍ਹਾਂ ਸੇਕ ਲੱਗ ਗਿਆ। ਹੁਣ ਵਿੱਚ ਦੀ ਪਾਣੀ ਪਾ ਸਕਦੇ ਹੋ ਜੇ ਤੁਹਾਨੂੰ ਲੱਗਦਾ ਹੈ ਘੱਟ ਹੈ। ਨਮਕ ਸਵਾਦ ਅਨੁਸਾਰ, ਪਹਿਲਾਂ ਥੋੜ੍ਹਾ ਪਾ ਲਓ, ਘੱਟ ਰੱਖ ਲਓ, ਫਿਰ ਵੀ ਪਾਇਆ ਜਾ ਸਕਦਾ ਹੈ। ਵੈਸੇ ਵੀ ਨਮਕ ਘੱਟ ਹੀ ਖਾਣਾ ਚਾਹੀਦਾ ਹੈ। ਹਲਦੀ ਅੱਧਾ ਚਮਚ। ਇਸ ਨੂੰ ਲਗਾਤਾਰ ਹਿਲਾਉਂਦੇ ਰਹੋ। ਇਹ ਪੋਹਾ ਬੱਚਿਆਂ ਨੂੰ ਮਿਲਟਸ ਨਾਲ ਜੋੜਨ ਦਾ ਇੱਕ ਸੌਖਾ ਤਰੀਕਾ ਹੈ। ਬੱਚੇ ਆਪਣੇ ਆਲੇ ਦੁਆਲੇ ਇਹੀ ਚੀਜ਼ਾਂ ਆਪਣੇ ਹਾਣੀਆਂ ਨੂੰ ਖਾਂਦੇ ਦੇਖਦੇ ਨੇ, ਜਿਹੜੇ ਚੌਲਾਂ ਤੋਂ ਬਣੇ ਹੋਏ ਪੋਹੇ ਨੇ ਤੇ ਖਾਣ ਨਾਲ ਸਿਹਤ ਵੀ ਵਿਗੜਦੀ ਹੈ। ਕੋਧਰੇ ਦਾ ਪੋਹਾ ਇਹ ਚੰਗਾ ਵਿਕਲਪ ਹੈ। ਜੇ ਕੋਈ ਰੋਗੀ ਹੈ ਤਾਂ ਸਾਬਤ ਹੀ ਖਾਵੇ, ਅੰਬਲੀ ਜਾਂ ਖਿਚੜੀ ਦੇ ਰੂਪ ਵਿੱਚ। ਕੋਧਰੇ ਦੇ ਫਲੇਕਸ ਪਾ ਦਿੱਤੇ ਨੇ ਤੇ ਜੋ ਕਿ ਇੱਕ ਕਟੋਰੀ ਨੇ। ਜਿਹੜੇ ਰੋਜ਼ ਪਕਾਉਣ ਵਾਲੇ ਨੇ ਉਹਨਾਂ ਨੂੰ ਲੂਣ ਮਿਰਚ ਦਾ ਹਿਸਾਬ ਹੁੰਦਾ ਹੈ। ਫਲੇਕਸ ਪਾਉਣ ਤੋਂ ਬਾਅਦ ਜੇ ਲੱਗਦਾ ਹੈ ਕਿ ਸੁੱਕਾ ਤਾਂ ਪਾਣੀ ਹੋਰ ਪਾ ਲਓ। ਕੜਛੀ ਨਾਲ ਲਗਾਤਾਰ ਹਿਲਾਉਂਦੇ ਰਹੋ ਤਾਂ ਕਿ ਸੇਕ ਨਾਲ ਸੜ ਨਾ ਜਾਣ। ਪਹਿਲੀ ਵਾਰ ਪਕਾਉਣ ਤੇ ਪਤਾ ਨਹੀਂ ਲੱਗਦਾ ਕਿ ਕਿੰਨੀ ਦੇਰ ਪਕਾਉਣਾ ਹੈ, ਇਸ ਲਈ ਵਿੱਚ ਦੀ ਚੈੱਕ ਵੀ ਕਰ ਲਓ, ਪੱਕ ਗਿਆ, ਨਰਮ ਹੋ ਗਿਆ। ਰੋਜ਼ ਪਕਾਉਣ ਵਾਲਿਆਂ ਨੂੰ ਦੇਖ ਕੇ ਪਤਾ ਲੱਗ ਜਾਂਦਾ ਹੈ। ਤੁਸੀਂ ਚੱਖ ਕੇ ਦੇਖ ਸਕਦੇ ਹੋ, ਸਵਾਦ ਦੇਖ ਕੇ।
ਤੇ ਅਖੀਰ ਵਿੱਚ ਮੂੰਗਫਲੀ ਪਾ ਕੇ ਤੁਹਾਡਾ ਪੋਹਾ ਤਿਆਰ ਹੈ। ਪਰੋਸਣ ਤੋਂ ਪਹਿਲਾਂ ਚੱਖ ਲਿਓ, ਜੇ ਸਖਤ ਲੱਗੇ ਤਾਂ ਇਸ ਨੂੰ ਕੁਝ ਮਿੰਟਾਂ ਲਈ ਢੱਕ ਕੇ ਰੱਖ ਦਿਓ। ਇਸ ਨੂੰ ਪਰੋਸ ਲਿਓ ਤੇ ਉੱਪਰ ਦੀ ਹਰਾ ਧਨੀਆ ਵੀ ਪਾ ਸਕਦੇ ਹੋ। ਇਹ ਇੱਕ ਚੰਗਾ ਤੰਦਰੁਸਤ ਵਿਕਲਪ ਹੈ, ਬੱਚੇ ਵੱਡੇ ਸਾਰੇ ਖਾ ਸਕਦੇ ਨੇ। ਜੇ ਕੋਈ ਸਵਾਲ ਹੈ ਤਾਂ telegram ਦਾ ਲਿੰਕ ਵੀਡੀਓ ਦੀ ਡਿਸਕ੍ਰਿਪਸ਼ਨ ਵਿੱਚ ਹੈ, ਤੁਸੀਂ ਚੈੱਕ ਕਰ ਸਕਦੇ ਹੋ, ਜੁਆਇਨ ਕਰ ਸਕਦੇ ਹੋ। ਮਿਲਟ ਮੰਤਰਾ YouTube channel ਨੂੰ ਸਪੋਰਟ ਕਰਨ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਨਵੀਂ ਵੀਡੀਓ ਨਾਲ ਜਲਦ ਮਿਲਾਂਗੇ। ਮਿਲਟਸ ਖਾਂਦੇ ਰਹੋ, ਤੰਦਰੁਸਤ ਰਹੋ, ਰੱਬ ਰਾਖਾ।